ਗੁਰੂ ਰਾਮਦਾਸ ਮਹਾਰਾਜ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰੋ ਮਹਾਰਾਜ ਕਿਰਪਾ ਕਰੋ ਸੱਜਿਆ ਪਾਛਾ ਲਾ ਦਿਓ ਲਾ ਦਿਓ ਲਾ ਦਿਓ ਜੱਟਾ ਟੁੱਟਦਾ ਨਹੀਂ ਮਹਾਰਾਜ ਦੀ ਮਿਹਰ ਆ ਕੋਈ ਨਹੀਂ ਛੱਡੂ ਬੋਛਨੀ ਦਾ ਟੁੱਟਦਾ ਨਹੀਂ ਜੱਟਾ ਤਗੜੇ ਹੋ ਜੋ ਬੰਨ ਬੜਾ ਮਜ਼ਬੂਤ ਸਤਿਗੁਰੂ ਦੀ ਕਿਰਪਾ ਵੜੀ ਆ ਧੰਨ ਮਾਂ ਰੱਖਵਾ ਗਿਆ ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ ਕਿਰਪਾ ਕਰੋ ਪੋਤੇ ਨਹੀਂ ਖਲੋਣੀ ਇਹ ਨਹੀਂ ਖਲੋਣੀ ਪੁੱਤ ਮਿੱਟੀ ਨਹੀਂ ਖਲੋਣੀ ਇਹ ਦੋਪਤ ਕਰੋ ਭਰ ਦਿਓ ਛੇਰੋ ਕੋਈ ਨਹੀਂ ਗੱਲ ਆ ਰੇਤਾ ਭਰੋ ਥਲਿਓ ਹੰਬਲ ਕੇ ਗਾਲੀ ਕੋਈ ਨਹੀਂ ਜਿਕਾਰੇ ਛੱਡੋ ਜਿਕਾਰੇ ਛੱਡੋ ਤਗੜੇ ਹੋਗੇ ਜਿੰਨੇ ਜਿਕਾਰੇ ਛੱਡ ਦਈਏ ਲੋ ਅਸੀਂ ਦੱਸਦੇ ਪਹਿਲਾ ਆ ਜੂਗਾ ਜਿੰਨੇ ਜਿਕਾਰੇ ਛੱਡ ਸਕਦੇ ਛੱਡ ਦੋ ਮਿੰਟ 20 ਦੇ ਤਾਂ ਤੇ ਗੋਲਾ 20 ਮਿੰਟਾਂ ਵਿੱਚ ਮੁਸੀਬਤ ਚਲ ਜਾਣੀ ਜਾਓ ਬੋਲੇ ਖੋ ਨਿਆ ਬੋਲੇ ਵੇਖ ਲਓ ਮੇਰੇ ਭਾਰ ਕੋ